ਸਵਾਦ ਅੰਮ੍ਰਿਤਸਰ ਦੇ ਸ਼ੋਰੂਮ ਦੀ ਸ਼ੁਰੂਆਤ ਸਰਕੂਲਰ ਰੋਡ ਸਾਹਮਣੇ ਮੈਡੀਕਲ ਕਲੋਨੀ ਵਿਖੇ ਕੀਤੀ ਗਈ ਹੈ, ਜਿੱਥੇ ਸ਼ਹਿਰ ਵਾਸੀਆਂ ਨੂੰ ਵੱਖ-ਵੱਖ ਤਰ੍ਹਾਂ ਦੇ ਡਰਾਈ ਫਰੂਟ ਅਤੇ ਹੋਰ ਕਿਸਮ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਮਿਲਣਗੀਆਂ। ਗੱਲਬਾਤ ਕਰਦਿਆਂ ਹੋਇਆਂ ਸਵਾਦ ਅੰਮ੍ਰਿਤਸਰ ਦੇ ਸ਼ੋਰੂਮ ਦੇ ਮਾਲਕ ਵਿਵਾਨ ਅਰੋੜਾ ਨੇ ਆਖਿਆ ਕਿ ਇਸ ਸ਼ੋਰੂਮ ਵਿੱਚ ਲੋਕਾਂ ਨੂੰ ਹਰ ਤਰ੍ਹਾਂ ਦਾ ਡਰਾਈ ਫਰੂਟ ਮਿਲੇਗਾ, ਜਿਵੇਂ ਕਿ ਡਰਾਈ ਫਰੂਟਸ, ਐਗਜ਼ੋਟਿਕ ਨਟਸ, ਪਾਪੜ ਵੜੀਆਂ, ਮਸਾਲੇ, ਆਮ ਪਾਪੜ ਅਤੇ ਗਿਫਟ ਹੈਂਪਰਸ। ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਹ ਪਿਛਲੇ 10 ਸਾਲਾਂ ਤੋਂ ਇਹ ਕੰਮ ਪਹਿਲਾਂ ਸਿਟੀ ਦੇ ਅੰਦਰ ਕਰ ਰਹੇ ਸਨ, ਪਰ ਇਸ ਸ਼ੋਰੂਮ ਖੋਲ੍ਹਣ ਦਾ ਮੁੱਖ ਮਕਸਦ ਹੈ ਕਿ ਸਿਵਲ ਲਾਈਨ ਦੇ ਗ੍ਰਾਹਕਾਂ ਨੂੰ ਵਧੀਆ ਸਹੂਲਤਾਂ ਦੇ ਸਕਣ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਇੱਕ ਵਾਰ ਸ਼ੋਰੂਮ ਵਿੱਚ ਆ ਕੇ ਖਰੀਦਦਾਰੀ ਜ਼ਰੂਰ ਕਰਨ।
ਮੇਰਾ ਨਾਮ ਵਿਵਾਨ ਅਰੋੜਾ ਹੈ। ਸਾਡੇ ਸਟੋਰ ਦਾ ਨਾਮ ਸਵਾਦ ਅੰਮ੍ਰਿਤਸਰ ਦੇ ਹੈ। ਅਸੀਂ ਇੱਥੇ ਡਰਾਈ ਫਰੂਟਸ ਦਾ ਵੈਂਚਰ ਇੱਕ ਓਪਨ ਕੀਤਾ। ਨਾਲ ਸਾਡੇ ਕੋਲ ਸਾਰੇ ਆਰਗੈਨਿਕ ਡਰਾਈ ਫਰੂਟਸ, ਸਪਾਈਸਿਸ ਮਿਲਣਗੇ ਤੁਹਾਨੂੰ, ਇੰਪੋਰਟਡ ਕਨਫੈਕਸ਼ਨਰੀ ਮਿਲੇਗੀ, ਗਿਫਟ ਹੈਂਪਰਸ ਅੰਮ੍ਰਿਤਸਰ ਦੇ ਸਪੈਸ਼ਲ, ਸਾਡੇ ਸਾਰੇ ਮਸਾਲਿਆਂ ਦੀ ਆਪਣੀ ਮੈਨੂਫੈਕਚਰਿੰਗ ਹੈ। ਪਾਪੜ ਵੜੀਆਂ ਤੁਹਾਨੂੰ ਮਿਲਣਗੀਆਂ, ਅਚਾਰ ਮਿਲਣਗੇ, ਅੰਬ ਪਾਪੜ ਮਿਲਣਗੇ। ਜਿੰਨੇ ਵੀ ਐਗਜ਼ੋਟਿਕ ਡਰਾਈ ਫਰੂਟ ਤੁਹਾਨੂੰ ਅੰਮ੍ਰਿਤਸਰ 'ਚ ਸਾਡੇ ਸਟੋਰ 'ਤੇ ਮਿਲਣਗੇ। ਅਸੀਂ ਸੇਵਾ ਦੇ ਨਾਂ 'ਤੇ ਜਾਂ ਕਹਿ ਲਓ, ਤੁਹਾਨੂੰ ਪ੍ਰਾਊਡਲੀ ਕਹਿ ਸਕਦੇ ਹਾਂ ਕਿ ਕੁਆਲਿਟੀ ਅਸੀਂ ਉਹ ਸਰਵ ਕਰਦੇ ਹਾਂ ਜਿਹੜੀ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਈਜ਼ੀਲੀ ਅਵੇਲੇਬਲ ਨਹੀਂ ਹੋਏਗੀ। ਹਰ ਪ੍ਰਕਾਰ ਦਾ ਡਰਾਈ ਫਰੂਟ ਤੁਸੀਂ ਆ ਕੇ ਡਿਮਾਂਡ ਕਰੋਗੇ ਤੇ ਤੁਹਾਡੇ ਅੱਗੇ ਪੇਸ਼ ਹੋਏਗਾ। ਇਹੋ ਜਿਹਾ ਕੋਈ ਨਟ ਨਹੀਂ ਹੈ ਜਿਹੜਾ ਸਾਡੇ ਕੋਲ ਇੰਪੋਰਟਡ ਮੈਕਆਡੀਮੀਆ ਹੋਵੇ, ਹੇਜ਼ਲਨਟ ਹੋਣ, ਪੈਕਨ ਨਟਸ ਹੋਣ, ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੋਏਗੀ। ਤੁਸੀਂ ਕੁਆਲਿਟੀ ਖੁਦ ਦੇਖੀ ਹੈ ਕਿਸ ਤਰ੍ਹਾਂ ਦਾ ਮਾਲ ਅਸੀਂ ਲੋਕਾਂ ਨੂੰ ਸਰਵ ਕਰ ਰਹੇ ਹਾਂ। ਅਤੇ ਸਾਡਾ ਸਟੋਰ ਜਿਹੜਾ ਹੈਗਾ ਉਹ ਹੈਗਾ opposite medical college, Circular Road 'ਤੇ। ਸਟੋਰ ਦਾ ਨਾਮ ਸਵਾਦ ਅੰਮ੍ਰਿਤਸਰ ਦੇ ਹੈ। ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ, ਇੱਕ ਵਾਰੀ ਆਓ ਅਤੇ ਸੇਵਾ ਦਾ ਮੌਕਾ ਸਾਨੂੰ ਜ਼ਰੂਰ ਦਿਓ।